ਸਾਲੀ ਇੱਕ ਦਿਨ ਆਪਦੇ ਜੀਜੇ ਨੂੰ ਕਹਿੰਦੀ ਕਿ ਜੀਜੂ, ਮੈਂ ਤੈਨੂੰ ਪਸੰਦ ਬਹੁਤ ਕਰਦੀ ਆ। ਮੇਰੇ ਦਿਲ ਦੀ ਇੱਕ ਰੀਝ ਆ ਕਿ ਜਿਹੜੇ ਬੈੱਡ ਤੇ ਮੇਰੀ ਭੈਣ ਤੇਰੇ ਨਾਲ ਸੌਂਦੀ ਆ, ਉਸ ਬੈੱਡ ਤੇ ਇੱਕ ਦਿਨ ਮੈਂ ਵੀ ਤੇਰੇ ਨਾਲ ਹੋਵਾਂ। ਜਦੋਂ ਹੁਣ ਜੀਜੇ ਪਤੰਦਰ ਨੇ ਸਾਲੀ ਦੇ ਮੂੰਹ ਚੋਂ ਐਡੀ ਗੱਲ ਸੁਣ ਲਈ, ਹੁਣ ਉਹਦੇ ਦਿਲ 'ਚ ਬਈ ਲੱਡੂ ਫੁੱਟਣ। ਉਹ ਤਾਂ ਬਾਗੀਆਂ ਪਾਵੇ ਕਿ ਦੋਨੇ ਭੈਣਾਂ ਹੁਣ ਮੇਰੇ ਜਾਲ ਦੇ ਵਿੱਚ ਆ ਗਈਆਂ। ਫਿਰ ਸਾਲੀ ਪਿੱਛੇ ਲੱਗ ਕੇ ਜੀਜੇ ਨੇ ਜੋ ਕੀਤਾ, ਉਹ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਤੇ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਘਟਨਾ 2021 ਦੇ ਵਿੱਚ ਵਾਪਰਦੀ ਆ। ਜਲੰਧਰ ਦੇ ਨੇੜੇ ਇੱਕ ਛੋਟਾ ਜਿਹਾ ਪਿੰਡ ਪੈਂਦਾ, ਉੱਥੋਂ ਦੀਆਂ ਦੋ ਭੈਣਾਂ ਹੁੰਦੀਆਂ ਨੇ, ਨਿਸ਼ਾ ਤੇ ਸ਼ਿਵਾਨੀ। ਨਿਸ਼ਾ ਵੱਡੀ ਸੀ, ਸ਼ਿਵਾਨੀ ਛੋਟੀ ਸੀ, ਉਸ ਤੋਂ ਛੋਟਾ ਇਹਨਾਂ ਦਾ ਇੱਕ ਭਰਾ ਸੀਗਾ। ਤੇ ਨਿਸ਼ਾ ਦੇ ਪਿਓ ਦੀ ਇੱਕ ਛੋਟੀ ਜਿਹੀ ਕਰਿਆਨੇ ਵਾਲੀ ਦੁਕਾਨ ਸੀ ਪਿੰਡ ਦੇ ਵਿੱਚ। ਇਹਨਾਂ ਦੇ ਘਰ ਦਾ ਮਸਾਂ ਗੁਜ਼ਾਰਾ ਚੱਲਦਾ ਸੀਗਾ। ਇਹਨਾਂ ਕੁੜੀਆਂ ਦੇ ਕੋਈ ਦਿਲ ਦੇ ਸ਼ੌਂਕ ਰੀਝਾਂ ਨਹੀਂ ਸੀ ਪੂਰੀਆਂ ਹੁੰਦੀਆਂ। ਚਲੋ ਜੀ, ਜਿਹੜੀ ਨਿਸ਼ਾ ਹੁੰਦੀ ਆ, ਇਹ ਸਰਕਾਰੀ ਕਾਲਜ ਦੇ ਵਿੱਚ ਪੜ੍ਹਦੀ ਹੁੰਦੀ ਆ ਤੇ ਇਹ ਬੀਏ ਕਰਦੀ ਹੁੰਦੀ ਆ, ਤੇ ਜਿਹੜੀ ਇਸ਼ਵਾਨੀ ਹੁੰਦੀ ਆ, ਉਹ ਪਲੱਸ 2 ਕਰਦੀ ਹੁੰਦੀ ਆ। ਜਦੋਂ ਹੁਣ ਨਿਸ਼ਾ ਬੀਏ ਕਰ ਰਹੀ ਹੁੰਦੀ ਆ ਤੇ ਇੰਸਟਾਗ੍ਰਾਮ ਦੇ ਉੱਪਰ ਇਹਦੀ ਇੱਕ ਮੁੰਡੇ ਦੇ ਨਾਲ ਗੱਲਬਾਤ ਹੋ ਜਾਂਦੀ ਆ, ਜਿਹਦਾ ਪਿੰਡ ਕਰਤਾਰਪੁਰ ਦੇ ਨੇੜੇ ਸੀਗਾ। ਮੁੰਡੇ ਦਾ ਨਾਂ ਸੀਗਾ ਜਸਪ੍ਰੀਤ, ਵੈਸੇ ਉਹਨੂੰ ਪਿੰਡ 'ਚ ਜੱਸਾ ਜੱਸਾ ਕਹਿੰਦੇ ਸੀ। ਮੁੰਡਾ ਜੱਟਾਂ ਦਾ ਸੀਗਾ, ਜਿਹੜੀ ਇਹ ਕੁੜੀ ਸੀ, ਇਹ ਖੱਤਰੀ ਪਰਿਵਾਰ ਨਾਲ ਸੰਬੰਧ ਰੱਖਦੀ ਸੀਗੀ। ਚਲੋ ਜੀ, ਇੰਸਟਾਗ੍ਰਾਮ ਦੇ ਉੱਪਰ ਇਹਨਾਂ ਦੋਨਾਂ ਦੀ ਗੱਲਬਾਤ ਹੁੰਦੀ ਆ, ਚੈਟ ਕਰਨੀ ਸ਼ੁਰੂ ਕਰਦੇ ਆ ਤੇ 15-20 ਦਿਨਾਂ ਬਾਅਦ ਇੱਕ ਦੂਜੇ ਨੂੰ ਫੋਨ ਨੰਬਰ ਦੇ ਦਿੰਦੇ ਆ ਤੇ ਮੁੜ ਕੇ ਫੋਨ ਤੇ ਗੱਲਾਂ ਬਾਤਾਂ ਸ਼ੁਰੂ ਹੁੰਦੀਆਂ ਨੇ। ਫਿਰ ਵੀਡੀਓ ਕਾਲਾਂ ਤੱਕ ਗੱਲਾਂ ਬਾਤਾਂ ਆ ਜਾਂਦੀਆਂ ਨੇ। 2-2.5 ਮਹੀਨਿਆਂ ਬਾਅਦ ਨਿਸ਼ਾ ਨੂੰ ਪਤਾ ਲੱਗਦਾ ਹੈ ਕਿ ਮੈਂ ਜਿਹੜੇ ਮੁੰਡੇ ਨਾਲ ਗੱਲਬਾਤ ਕਰਦੀ ਹਾਂ, ਯਾਨੀ ਕਿ ਜੱਸੇ ਨਾਲ, ਜੱਸਾ 28 ਕਿੱਲੇ ਜ਼ਮੀਨ ਦਾ ਮਾਲਕ ਆ ਤੇ ਇਹਦੇ ਪਿਓ ਦਾ ਆੜ੍ਹਤ ਦਾ ਕੰਮ ਵੀ ਆ। ਹੁਣ ਨਿਸ਼ਾ ਦੇ ਦਿਲ 'ਚ ਲੱਡੂ ਫੁੱਟਣੇ ਸ਼ੁਰੂ ਹੋ ਗਏ ਕਿ ਸਾਮੀ ਮੇਰੇ ਹੱਥ ਚੰਗੀ ਆ ਗਈ, ਵੀ ਮੈਂ ਕੱਲ੍ਹ ਨੂੰ ਉਹਦੇ ਨਾਲ ਵਿਆਹ ਕਰਾ ਲੂੰਗੀ ਤੇ ਮੈਂ ਸਾਰੀ ਜ਼ਿੰਦਗੀ ਬੁੱਲੇ ਲੁੱਟੂੰਗੀ, ਨਜ਼ਾਰੇ ਲੁੱਟੂੰਗੀ, ਐਸ਼ ਕਰੂੰਗੀ, ਮੇਰੇ ਦਿਲ ਦੀਆਂ ਰੀਝਾਂ ਹੁਣ ਪੂਰੀਆਂ ਹੋਣਗੀਆਂ। ਕਿਉਂਕਿ ਪਹਿਲਾਂ ਨਿਸ਼ਾ ਦੇ ਪਿਓ ਦੀ ਕਰਿਆਨੇ ਦੀ ਦੁਕਾਨ ਸੀ, ਉੱਥੋਂ ਮਸਾਂ ਘਰ ਦੀ ਰੋਟੀ ਚੱਲਦੀ ਸੀ ਤੇ ਨਿਸ਼ਾ ਨੂੰ ਐ ਸੀ ਵੀ ਜਿਹੋ ਜਿਹੇ ਸਾਡੇ ਹਾਲਾਤ ਨੇ, ਵੀ ਇਹੋ ਜਿਹੇ ਹਾਲਾਤਾਂ 'ਚ ਮੇਰਾ ਪਿਓ ਗਾਂਹ ਕਿਤੇ ਵਿਆਹ ਕਰ ਦੂਗਾ ਤੇ ਉੱਥੇ ਮੇਰੇ ਦਿਲ ਦੇ ਚਾਅ ਨਹੀਂ ਪੂਰੇ ਹੋਣੇ ਕਦੇ। ਹੁਣ ਜਦੋਂ ਨਿਸ਼ਾ ਨੂੰ ਪਤਾ ਲੱਗਦਾ ਵੀ ਜੱਸੇ ਕੋਲ 28 ਕਿੱਲੇ ਜ਼ਮੀਨ ਆ, ਘਰਦਿਆਂ ਦਾ ਕੱਲਾ ਕੱਲਾ ਪੁੱਤ ਆ, ਨਾਲ ਆੜ੍ਹਤ ਦਾ ਕੰਮ ਆ, ਚੰਗੀ ਕੋਠੀ ਆ, ਚੰਗੀ ਗੱਡੀ ਆ। ਤੁਹਾਨੂੰ ਪਤਾ ਵੀ ਆਸ਼ਕ ਸਹੇਲੀਆਂ ਨੂੰ ਸਭ ਕੁਝ ਦੱਸ ਦਿੰਦੇ ਆ, ਕਦੇ ਨਿੱਕੀ ਨਿੱਕੀ ਗੱਲ ਦੱਸ ਦਿੰਦੇ ਆ। ਆਸ਼ਕ ਤਾਂ ਇਹ ਵੀ ਦੱਸ ਦਿੰਦੇ ਕਿ ਰਾਤ ਮੈਂ ਰੋਟੀਆਂ ਕਿੰਨੀਆਂ ਖਾਧੀਆਂ। ਹੁਣ ਨਿਸ਼ਾ ਇਹ ਗੱਲ ਆਪਦੀ ਭੈਣ ਇਸ਼ਵਾਨੀ ਨੂੰ ਦੱਸਦੀ ਆ ਕਿ ਮੇਰੀ ਜਿਹੜੇ ਮੁੰਡੇ ਨਾਲ ਗੱਲਬਾਤ ਆ, ਉਹਦੇ ਕੋਲ 28 ਕਿੱਲੇ ਜ਼ਮੀਨ ਆ, ਚੰਗੀ ਉਹਦੇ ਘਰੇ ਗੱਡੀ ਆ, ਚੰਗੀ ਕੋਠੀ ਆ, ਉਹਨਾਂ ਦੇ ਨਾਲ ਆੜ੍ਹਤ ਦਾ ਕੰਮ ਆ, ਮੈਂ ਹੁਣ ਉਹਦੇ ਨਾਲ ਵਿਆਹ ਕਰਾਉਣਾ, ਵੀ ਮੇਰੀ ਜ਼ਿੰਦਗੀ ਹੁਣ ਸਵਰਗ ਬਣ ਜੂਗੀ। ਹੁਣ ਨਿਸ਼ਾ ਵੱਲ ਵੇਖ ਕੇ ਇਸ਼ਵਾਨੀ ਵੀ ਸੋਚਦੀ ਹੈ ਵੀ ਕਿਉਂ ਨਾ ਮੈਂ ਵੀ ਕੋਈ ਇਹੋ ਜਿਹਾ ਮੁੰਡਾ ਆਪਦੇ ਜਾਲ 'ਚ ਫਸਾ ਲਾਂ ਤੇ ਕੱਲ੍ਹ ਨੂੰ ਮੇਰਾ ਵੀ ਚੰਗੇ ਘਰੇ ਵਿਆਹ ਹੋ ਜੂਗਾ ਤੇ ਮੈਂ ਵੀ ਐਸ਼ ਕਰੂੰਗੀ। ਚਲੋ ਜੀ, ਇਸ਼ਵਾਨੀ ਵੀ ਇੰਸਟਾਗ੍ਰਾਮ ਦੇ ਉੱਪਰ ਇਹ ਕੰਮ ਪੂਰੇ ਜ਼ੋਰਾਂ ਤੇ ਚਲਾ ਲੈਂਦੀ ਹੈ। ਚਲੋ ਜੀ, ਇਸ਼ਵਾਨੀ ਵੀ 10-15 ਮੁੰਡੇ ਆਪਦੇ ਜਾਲ 'ਚ ਫਸਾ ਲੈਂਦੀ ਆ, ਕਿਸੇ ਨਾਲ ਹਫ਼ਤਾ ਗੱਲ ਕਰਦੀ ਆ, ਕਿਸੇ ਨਾਲ 10 ਦਿਨ ਗੱਲ ਕਰਦੀ ਆ, ਪਰ ਉਹਨਾਂ 10-15 ਮੁੰਡਿਆਂ ਦੇ ਵਿੱਚੋਂ ਚੰਗੀ ਸਾਮੀ ਉਹਦੇ ਹੱਥ 'ਚ ਕੋਈ ਵੀ ਨਹੀਂ ਆਉਂਦੀ। 10-15 ਦਿਨ ਕਿਸੇ ਮੁੰਡੇ ਨਾਲ ਇਸ਼ਵਾਨੀ ਗੱਲ ਕਰਿਆ ਕਰੇ, ਉਹਨਾਂ ਦੇ ਬੈਕਗ੍ਰਾਉਂਡ ਬਾਰੇ ਸਭ ਕੁਝ ਪੁੱਛ ਲਿਆ ਕਰੇ, ਉਹ ਸਾਰੇ 15 ਦੇ 15 ਨੰਗ ਮਲੰਗ ਹੀ ਟੱਕਰੇ ਇਸ਼ਵਾਨੀ ਨੂੰ।
ਇਸ ਤਰ੍ਹਾਂ ਕਰਦਿਆਂ ਕਰਦਿਆਂ ਕੋਈ 2 ਸਾਲ ਦਾ ਸਮਾਂ ਲੰਘ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਜਿਹੜੀ ਨਿਸ਼ਾ ਹੁੰਦੀ ਆ, ਇਹ ਜੱਸੇ ਨੂੰ ਕਹਿੰਦੀ ਆ ਕਿ ਤੂੰ ਮੇਰੇ ਨਾਲ ਵਿਆਹ ਕਰਾ ਲਾ, ਨਹੀਂ ਤੇ ਮੇਰੇ ਪਿਓ ਨੇ ਮੇਰਾ ਵਿਆਹ ਕਿਤੇ ਹੋਰ ਕਰ ਦੇਣਾ ਤੇ ਤੂੰ ਹੱਥ ਮਲਦਾ ਰਹਿ ਜਾਏਂਗਾ, ਤੇ ਜੇ ਮੇਰਾ ਵਿਆਹ ਕਿਤੇ ਹੋਰ ਹੋ ਗਿਆ, ਮੈਂ ਕੁਝ ਖਾ ਕੇ ਮਰ ਜਾਊਂਗੀ। ਹੁਣ ਜੱਸਾ ਅੱਗੋਂ ਜੱਟ ਬੂਟ ਬੰਦਾ, ਉਹ ਵੀ ਫੀਲਿੰਗ ਲਵੇ ਪੂਰੀ ਮਿਰਜੇ ਵਾਲੀ। ਜੱਸਾ ਕਹਿੰਦਾ, ਤੇਰਾ ਵਿਆਹ ਤਾਂ ਨਹੀਂ ਕਿਤੇ ਹੋਰ ਹੋਣ ਦਿੰਦਾ, ਮਰਨਾ ਮਨਜ਼ੂਰ ਆ। ਚਲੋ ਜੀ, ਜੱਸੇ ਨੇ ਘਰੇ ਪਾਤਾ ਖੌਰੂ ਆਪਦੇ ਮਾਂ ਪਿਓ ਕੋਲੇ ਵੀ ਮੇਰਾ ਵਿਆਹ ਨਿਸ਼ਾ ਨਾਲ ਕਰੋ। ਜੱਸੇ ਦਾ ਪਿਓ ਕਹਿੰਦਾ ਵੀ ਕਿਹਨਾਂ ਦੀ ਕੁੜੀ ਹੈ? ਕਹਿੰਦਾ ਇਸ ਤਰ੍ਹਾਂ ਕਰਕੇ ਵੀ ਉਹ ਖੱਤਰੀ ਬਰਾਦਰੀ ਦੀ ਕੁੜੀ ਹੈ। ਹੁਣ ਜੱਸੇ ਦਾ ਪਿਓ ਆਖੇ, ਨਾ ਬਈ, ਮੈਂ ਨਹੀਂ ਉਸ ਬਰਾਦਰੀ 'ਚ ਵਿਆਹ ਕਰਦਾ, ਮੈਂ ਤਾਂ ਤੇਰਾ ਜੱਟਾਂ ਦੀ ਕੁੜੀ ਨਾਲ ਵਿਆਹ ਕਰੂੰਗਾ, ਵੀ ਮੇਰਾ ਸ਼ਰੀਕੇ 'ਚ ਨੱਕ ਨਹੀਂ ਰਹਿ ਜਾਣਾ, ਮੈਨੂੰ ਲੋਕੀ ਕੀ ਕਹਿਣਗੇ ਵੀ ਪੁੱਤ ਨੂੰ 28 ਕਿੱਲੇ ਜ਼ਮੀਨ ਆਉਂਦੀ ਹੈ, ਨਾਲ ਆੜ੍ਹਤ ਦਾ ਕੰਮ ਆ, ਵੀ ਇਹਨੇ ਬਰਾਦਰੀ ਤੋਂ ਬਾਹਰ ਮੁੰਡਾ ਵਿਆਹਤਾ। ਉਧਰੋਂ ਨਿਸ਼ਾ ਨੇ ਆਪਦੇ ਪਿਓ ਨੂੰ ਦੱਸਤਾ ਵੀ ਮੈਂ ਵਿਆਹ ਜੱਟਾਂ ਦੇ ਮੁੰਡੇ ਨਾਲ ਕਰਾਉਣਾ। ਹੁਣ ਨਿਸ਼ਾ ਦਾ ਪਿਓ ਵੀ ਰੌਲਾ ਪਾਵੇ ਵੀ ਮੈਂ ਨਹੀਂ ਕਰਦਾ ਕੁਰਦਾ ਵਿਆਹ, ਵੀ ਜੋ ਮਰਜ਼ੀ ਹੋ ਜੇ, ਵੀ ਮੇਰਾ ਸ਼ਰੀਕੇ 'ਚ ਨੱਕ ਨਹੀਂ ਰਹਿ ਜਾਣਾ। ਭਾਵੇਂ ਕੋਈ ਬੰਦਾ ਗਰੀਬ ਆ, ਭਾਵੇਂ ਅਮੀਰ ਆ, ਇੱਜ਼ਤ ਸਭ ਨੂੰ ਪਿਆਰੀ ਹੁੰਦੀ ਆ, ਹਨਾ। ਚਲੋ ਨਿਸ਼ਾ ਦਾ ਪਿਓ ਵੀ ਨਾ ਭਰਾਵਾ ਮੰਨੇ। ਹੁਣ ਜੱਸੇ ਨੇ ਇੱਕ ਦਿਨ ਕੀ ਕੀਤਾ, ਇਹਨੇ ਸਪਰੇਅ ਵਾਲੀ ਸੀਸੀ ਚੱਕ ਲਈ, ਕਹਿੰਦਾ ਮੈਂ ਤਾਂ ਹੁਣ ਸਪਰੇਅ ਪੀ ਕੇ ਮਰੂੰਗਾ, ਜਾਂ ਮੇਰਾ ਵਿਆਹ ਨਿਸ਼ਾ ਨਾਲ ਕਰੋ ਜਾਂ ਮੈਂ ਮਰਦਾ। ਹੁਣ ਜੱਸੇ ਦੇ ਪਿਓ ਨੇ ਸੋਚਿਆ ਵੀ ਕੱਲਾ ਕੱਲਾ ਪੁੱਤ ਆ, 28 ਕਿੱਲੇ ਜ਼ਮੀਨ ਆ, ਨਾਲ ਆੜ੍ਹਤ ਦਾ ਕੰਮ ਆ, ਵੀ ਇਹਦੇ ਪਿੱਛੇ ਦਿਨ ਰਾਤ ਭੱਜੇ ਫਿਰਦੇ ਆ, ਜੇ ਇਹੀ ਮਰ ਗਿਆ ਸਾਡਾ ਘਰ ਮੂਧਾ ਵੱਜ ਜਾਣਾ, ਖਾਏ ਖਸਮਾਂ ਨੂੰ ਜਿੱਥੇ ਵਿਆਹ ਕਰਾਉਂਦਾ ਕਰਾ ਲੇ। ਚਲੋ ਜੀ, ਜੱਸੇ ਦੇ ਪਿਓ ਨੇ ਜੱਸੇ ਨੂੰ ਹਰੀ ਝੰਡੀ ਦੇਤੀ, ਮਿੱਤਰਾ ਵਿਆਹ ਕਰਾ ਲਾ। ਹੁਣ ਨਿਸ਼ਾ ਨੇ ਵੀ ਉਹੀ ਪਲਾਨ ਵਰਤ ਲਿਆ। ਨਿਸ਼ਾ ਵੀ ਆਪਦੇ ਮਾਂ ਪਿਓ ਨੂੰ ਕਹਿੰਦੀ, ਮੈਂ ਸਪਰੇਅ ਪੀ ਕੇ ਮਰ ਜਾਣਾ, ਮੈਂ ਦਵਾਈ ਖਾ ਕੇ ਮਰ ਜਾਣਾ, ਜੇ ਤੁਸੀਂ ਮੇਰਾ ਵਿਆਹ ਨਹੀਂ ਕਰਨਾ। ਹੁਣ ਹਰੇਕ ਬੰਦੇ ਨੂੰ ਆਪਦੇ ਜਵਾਕ ਜਾਨੋਂ ਪਿਆਰੇ ਹੁੰਦੇ ਆ। ਚਲੋ ਨਿਸ਼ਾ ਦੇ ਪਿਓ ਨੇ ਵੀ ਸੋਚਿਆ ਵੀ ਖਾਏ ਖਸਮਾਂ ਨੂੰ ਜਿੱਥੇ ਕਰਾਉਂਦੀ ਚੱਲ ਕਰਾ ਲੇ। ਨਿਸ਼ਾ ਨੇ ਘਰੇ ਦੱਸਤਾ ਵੀ ਮੁੰਡਾ ਵਧੀਆ, 28 ਕਿੱਲੇ ਜ਼ਮੀਨ ਆ, ਆੜ੍ਹਤ ਦਾ ਕੰਮ ਆ, ਮੇਰੀ ਜ਼ਿੰਦਗੀ ਸਵਰਗ ਬਣ ਜੂਗੀ, ਮੇਰਾ ਵਿਆਹ ਕਰ ਦਿਓ। ਚਲੋ ਜੀ, ਹੁਣ ਨਿਸ਼ਾ ਜੱਸੇ ਨਾਲ ਵਿਆਹ ਕਰਾ ਲੈਂਦੀ ਆ ਤੇ ਜੱਸਾ ਆਪਦੇ ਵਿਆਹ ਦੀ ਪਾਰਟੀ ਬਹੁਤ ਧੂਮ-ਧਾਮ ਨਾਲ ਕਰਦਾ। ਹੁਣ ਇਸ਼ਵਾਨੀ ਸਭ ਕੁਝ ਅੱਖਾਂ ਨਾਲ ਦੇਖ ਰਹੀ ਆ ਵੀ ਮੇਰੀ ਭੈਣ ਬਹੁਤ ਚੰਗੇ ਘਰ 'ਚ ਵਿਆਹੀ ਗਈ ਹਨਾ, ਵੀ ਉਹਨਾਂ ਨੇ ਤਾਂ ਪਾਰਟੀ ਤੇ ਇੰਨਾ ਖਰਚਾ ਕਰਤਾ, ਵੀ 28 ਕਿੱਲੇ ਜ਼ਮੀਨ ਨਾਲ ਆੜ੍ਹਤ ਦਾ ਕੰਮ, ਐਡੀ ਕੋਠੀ, ਐਡੀ ਗੱਡੀ। ਕਿਤੇ ਨਾ ਕਿਤੇ ਇਸ਼ਵਾਨੀ ਨੂੰ ਉਸ ਗੱਲ ਦੀ ਅੰਦਰੋਂ ਅੰਦਰ ਹੀ ਜੈਲਸੀ ਫੀਲ ਹੋਣ ਲੱਗ ਗਈ ਵੀ ਮੈਂ ਇੰਨਾ ਮੱਥਾ ਮਾਰਿਆ, 14-15 ਮੁੰਡੇ ਮੈਂ 2 ਸਾਲਾਂ ਦੇ ਵਿੱਚ ਆਪਦੇ ਜਾਲ 'ਚ ਫਸਾਏ, ਪਰ ਉਹਨਾਂ 'ਚੋਂ ਚੰਗੀ ਸਾਮੀ ਕੋਈ ਨਹੀਂ ਨਿਕਲੀ, ਸਾਰੇ ਮੈਨੂੰ ਨੰਗ ਤੇ ਮਲੰਗ ਹੀ ਟੱਕਰੇ। ਚਲੋ ਜੀ, ਨਿਸ਼ਾ ਦੇ ਵਿਆਹ ਤੋਂ ਬਾਅਦ ਵੀ ਜਿਹੜੀ ਇਸ਼ਵਾਨੀ ਹੁੰਦੀ ਹੈ, ਇਹ ਆਪਦੀ ਟਰਾਈ ਜਾਰੀ ਰੱਖਦੀ ਹੈ ਇੰਸਟਾਗ੍ਰਾਮ ਦੇ ਉੱਪਰ ਵੀ ਖੌਰੇ ਕੋਈ ਚੰਗੀ ਸਾਮੀ ਮੈਨੂੰ ਟੱਕਰ ਜੇ। ਇਹ ਇੰਸਟਾਗ੍ਰਾਮ ਦੇ ਉੱਪਰ ਮੁੰਡਿਆਂ ਦੀਆਂ ਆਈਡੀਆਂ ਫਰੋਲ ਫਰੋਲ ਕੇ ਗੱਲਾਂ ਬਾਤਾਂ ਸ਼ੁਰੂ ਕਰਿਆ ਕਰੇ, ਪਰ ਨਿਕਲਿਆ ਵਿੱਚੋਂ ਨੰਗ ਮਲੰਗ ਹੀ ਕਰਿਆ ਕਰੇ ਮੁੰਡਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਨਿਸ਼ਾ ਦੇ ਵਿਆਹ ਨੂੰ ਸਾਲ ਹੋਰ ਲੰਘ ਜਾਂਦਾ। ਹੁਣ ਜਦੋਂ ਜੱਸਾ ਆਪਦੇ ਸਹੁਰਿਆਂ ਘਰੇ ਜਾਇਆ ਕਰੇ, ਇਸ ਜੱਸੇ ਨਾਲ ਬਹੁਤ ਗੱਲਾਂ ਬਾਤਾਂ ਕਰਿਆ ਕਰੇ, ਹੱਸਿਆ ਖੇਡਿਆ ਕਰੇ, ਪੂਰਾ ਇੰਜੋਏ ਕਰਿਆ ਕਰੇ, ਵੀ ਇੱਕ ਮਜ਼ਾਕੀਆ ਸੁਭਾਅ ਸੀਗਾ ਇਸ਼ਵਾਨੀ ਦਾ। ਪਰ ਜੱਸਾ ਸਹੁਰਿਆਂ ਤੇ ਜਾਂਦਾ ਬਹੁਤ ਘੱਟ ਹੁੰਦਾ ਸੀਗਾ, ਕਿਉਂਕਿ ਬਰਾਦਰੀ ਦਾ ਫਰਕ ਹੋਣ ਕਰਕੇ ਜੱਸੇ ਦੀ ਸਹੁਰਿਆਂ ਨਾਲ ਮਾੜੀ ਜਿਹੀ ਘੱਟ ਬਣਦੀ ਸੀ, ਮੱਤ ਘੱਟ ਰਲਦੀ ਸੀਗੀ। ਹੁਣ ਨਿਸ਼ਾ ਦੇ ਵਿਆਹ ਤੋਂ ਸਾਲ ਡੇਢ ਸਾਲ ਬਾਅਦ ਜਿਹੜੀ ਇਸ਼ਵਾਨੀ ਹੁੰਦੀ ਆ, ਉਹ ਹੁਣ ਆਪਦੀ ਭੈਣ ਕੋਲੇ ਆਉਣਾ ਜਾਣਾ ਵਧਾ ਲੈਂਦੀ ਆ। 2-3 ਮਹੀਨਿਆਂ ਬਾਅਦ ਕਦੇ 4 ਦਿਨਾਂ ਲਈ, ਕਦੇ 5 ਦਿਨਾਂ ਲਈ ਜੱਸੇ ਹਰਾਂ ਕੋਲ ਰਹਿਣ ਲਈ ਆ ਜਾਂਦੀ ਹੁੰਦੀ ਸੀਗੀ। ਇਸੇ ਤਰ੍ਹਾਂ ਇੱਕ ਦਿਨ ਇਸ਼ਵਾਨੀ ਫੇਰ ਆਪਦੀ ਭੈਣ ਘਰੇ, ਨਿਸ਼ਾ ਘਰੇ ਆਉਂਦੀ ਆ ਤੇ ਇੱਥੇ ਆ ਕੇ ਬਿਲਕੁਲ ਚੁੱਪਚਾਪ ਬਹਿ ਜਾਂਦੀ ਆ, ਨਾ ਕਿਸੇ ਨਾਲ ਬੋਲਦੀ ਆ, ਨਾ ਹੱਸਦੀ ਆ, ਨਾ ਖੇਡਦੀ ਆ। ਨਿਸ਼ਾ ਪੁੱਛਦੀ ਆ ਵੀ ਇਸ਼ਵਾਨੀ, ਤੈਨੂੰ ਕੀ ਹੋਇਆ? ਤੂੰ ਤਾਂ ਬਹੁਤ ਖੁਸ਼ ਸੈਂ ਹਨਾ, ਤੇ ਤੇਰਾ ਸੁਭਾਅ ਹੀ ਬਹੁਤ ਮਜ਼ਾਕੀਆ ਸੀ, ਤੂੰ ਹੁਣ ਬੋਲਦੀ ਕਿਉਂ ਨਹੀਂ, ਤੈਨੂੰ ਕੀ ਹੋ ਗਿਆ? ਪਰ ਇਹ ਕਹਿੰਦੀ, ਨਹੀਂ, ਮੈਨੂੰ ਕੱਲੀ ਨੂੰ ਛੱਡ ਦਿਓ, ਮੇਰਾ ਮੂਡ ਠੀਕ ਨਹੀਂ ਹੈਗਾ।
ਫਿਰ ਨਿਸ਼ਾ ਜੱਸੇ ਨੂੰ ਦੱਸਦੀ ਹੈ ਵੀ ਸ਼ਿਵਾਨੀ ਦਾ ਮੂਡ ਠੀਕ ਨਹੀਂ ਹੈਗਾ, ਚੁੱਪ ਚੁੱਪ ਆ, ਪਤਾ ਨਹੀਂ ਉਹ ਦਿਲ 'ਚ ਕਿਹੜੀ ਗੱਲ ਆ, ਵੀ ਚੱਲ ਤੂੰ ਪੁੱਛ, ਵੀ ਤੂੰ ਫਿਰ ਵੀ ਜੀਜਾ ਹਨਾ, ਤੇ ਕੀ ਤਾਂ ਤੈਨੂੰ ਦੱਸ ਹੀ ਦੇਵੇ। ਚਲੋ ਜੀ, ਇਸ ਤਰ੍ਹਾਂ ਸ਼ਿਵਾਨੀ ਇਕੱਲੀ ਕਮਰੇ 'ਚ ਬੈਠੀ ਹੁੰਦੀ ਹੈ ਤੇ ਜੱਸਾ ਜਾਂਦਾ। ਨਿਸ਼ਾ ਕਹਿੰਦੀ ਜਾ ਤੂੰ ਇਕੱਲਾ ਜਾ ਕੇ ਪੁੱਛ, ਵੀ ਸ਼ਾਇਦ ਮੇਰੇ ਤੋਂ ਕੋਈ ਸੰਗਦੀ ਹੋਵੇ ਜਾਂ ਸ਼ਰਮਾਉਂਦੀ ਹੋਵੇ, ਭੈਣਾਂ ਦੀ ਸੌ ਸ਼ਰਮ ਹੁੰਦੀ ਹੈ ਹਨਾ। ਜੱਸਾ ਜਾਂਦਾ, ਅੰਦਰ ਜਾ ਕੇ ਸ਼ਿਵਾਨੀ ਦੇ ਕੋਲ ਬਹਿ ਜਾਂਦਾ ਤੇ ਸ਼ਿਵਾਨੀ ਨੂੰ ਕਹਿੰਦਾ ਕਿ ਦੱਸ ਤੈਨੂੰ ਕੀ ਹੋਇਆ, ਤੈਨੂੰ ਕਿਹੜੀ ਚੀਜ਼ ਚਾਹੀਦੀ ਹੈ, ਤੈਨੂੰ ਮੈਂ ਉਹੀ ਚੀਜ਼ ਲਿਆ ਕੇ ਦਿੰਨਾ। ਜੇ ਕੋਈ ਤੇਰੇ ਦਿਲ ਦੀ ਗੱਲ ਆ ਮੈਨੂੰ ਦੱਸ, ਜੇ ਤੂੰ ਕਿਸੇ ਹੋਰ ਨਾਲ ਵਿਆਹ ਕਰਾਉਣਾ, ਕੋਈ ਲਵ ਮੈਰਿਜ ਕਰਾਉਣੀ, ਮੈਨੂੰ ਕੁਝ ਵੀ ਦੱਸ, ਮੈਂ ਤੇਰੀ ਹੈਲਪ ਕਰੂੰਗਾ। ਚਲੋ ਸ਼ਿਵਾਨੀ ਜੱਸੇ ਨੂੰ ਕਹਿੰਦੀ ਆ ਕਿ ਜੀਜੂ, ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਪਰ ਮੇਰੀ ਇਹ ਗੱਲ ਕਿਸੇ ਕੋਲੇ ਕਰੀਂ ਨਾ, ਪਹਿਲਾਂ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ। ਜੱਸਾ ਘੜੱਪ ਦੇ ਨੇ ਸਾਲੀ ਦੇ ਸਿਰ ਤੇ ਹੱਥ ਰੱਖਦਾ, ਤੇਰੀ ਸਹੁੰ ਲੱਗੇ ਤਾਂ ਮੈਂ ਕਿਸੇ ਕੋਲ ਗੱਲ ਨਹੀਂ ਕਰਦਾ, ਗੱਲ ਦੱਸ ਕੀ। ਤਾਂ ਸ਼ਿਵਾਨੀ ਜੱਸੇ ਨੂੰ ਕਹਿੰਦੀ ਆ ਕਿ ਜੀਜੂ, ਮੈਂ ਤੈਨੂੰ ਪਸੰਦ ਬਹੁਤ ਕਰਦੀ ਆ, ਮੇਰੇ ਦਿਲ ਦੀ ਇੱਕ ਰੀਝ ਆ ਕਿ ਜਿਹੜੇ ਬੈੱਡ ਤੇ ਮੇਰੀ ਭੈਣ ਤੇਰੇ ਨਾਲ ਸੌਂਦੀ ਆ, ਉਸੇ ਬੈੱਡ ਤੇ ਇੱਕ ਦਿਨ ਤੇਰੇ ਨਾਲ ਮੈਂ ਵੀ ਹੋਵਾਂ। ਇਸੇ ਗੱਲ ਨੂੰ ਲੈ ਕੇ ਮੇਰਾ ਮੂਡ ਖਰਾਬ ਆ। ਜਦੋਂ ਤੂੰ ਮੇਰੀ ਭੈਣ ਦੇ ਕੋਲੇ ਬਹਿੰਦਾ ਉੱਠਦਾ ਜਾਂ ਮੇਰੀ ਭੈਣ ਨਾਲ ਤੂੰ ਰਾਤ ਨੂੰ ਬੈੱਡਰੂਮ 'ਚ ਸੌਂ ਜਾਂਦਾ ਤਾਂ ਮੈਨੂੰ ਜੈਲਸੀ ਜਿਹੀ ਫੀਲ ਹੁੰਦੀ ਹੈ। ਹੁਣ ਭਰਾਵਾ ਜੱਸੇ ਦੇ ਕੋਈ ਅੰਦਰ ਨਾ ਵੜ ਕੇ ਵੇਖੇ, ਜੱਸੇ ਦੇ ਦਿਲ 'ਚ ਲੱਡੂ ਫੁੱਟਣ ਵੀ ਹਾਏ ਓ ਰੱਬਾ, ਮੇਰੀ ਐਡੀ ਕਿਸਮਤ ਆ ਵੀ ਪਹਿਲਾਂ ਨਿਸ਼ਾ ਨਾਲ ਵਿਆਹ ਕਰਾਇਆ ਵੀ ਉਹ ਵੀ ਪੂਰੀ ਸੋਹਣੀ ਸੁਨੱਖੀ, ਉੱਤੋਂ ਹੁਣ ਛੋਟੀ ਐ ਵੀ ਮੇਰੇ ਤੇ ਲੱਡੂ ਹੋਈ ਫਿਰਦੀ ਐ, ਇਹ ਵੀ ਪੂਰੀ ਸੋਹਣੀ ਸੁਨੱਖੀ। ਜੱਸੇ ਨੂੰ ਲੱਗੇ ਵੀ ਦੋਨੇ ਲੱਡੂ ਮੇਰੇ ਹੱਥ 'ਚ ਆ। ਜੱਸਾ ਕਹਿੰਦਾ ਕੋਈ ਗੱਲ ਨਹੀਂ। ਜੱਸਾ ਸਾਲੀ ਨੂੰ ਉਹਦੀ ਬੁੱਕਲ 'ਚ ਲੈ ਕੇ ਮਾੜਾ ਜਿਹਾ ਵਰਚਾਉਂਦਾ ਵੀ ਕੋਈ ਗੱਲ ਨਹੀਂ, ਹੌਸਲਾ ਰੱਖ, ਮੈਂ ਸੋਚਦਾ ਤੇਰੇ ਬਾਰੇ। ਹੁਣ ਜੱਸਾ ਤਾਂ ਸੋਚੀ ਬੈਠਾ ਸੀ ਜਿਹੜਾ ਜੱਸੇ ਨੇ ਕਰਨਾ ਸੀਗਾ। ਚਲੋ ਜੀ, ਫਿਰ ਸਾਲੀ ਵੀ ਮਾੜੀ ਜਿਹੀ ਖੁਸ਼ ਹੋ ਜਾਂਦੀ ਹੈ, ਸ਼ਿਵਾਨੀ ਵੀ ਖੁਸ਼ ਹੋ ਜਾਂਦੀ ਵੀ ਠੀਕ ਆ, ਅੱਜ ਮੈਂ ਜੀਜੇ ਨੂੰ ਦਿਲ ਦੀ ਗੱਲ ਕਹਿ ਦਿੱਤੀ। ਨਿਸ਼ਾ ਬਾਹਰ ਪੁੱਛਦੀ ਵੀ ਹਾਂ ਸ਼ਿਵਾਨੀ ਕੀ ਕਹਿੰਦੀ ਆ, ਤਾਂ ਜੱਸਾ ਬਾਹਰ ਜਾ ਕੇ ਆਪਦੀ ਘਰਵਾਲੀ ਨੂੰ, ਨਿਸ਼ਾ ਨੂੰ ਵੀ ਝੂਠ ਮਾਰ ਦਿੰਦਾ ਕਿ ਐਵੇਂ ਕਮਲੀ ਹੈਗੀ ਆ, ਕੋਈ ਮੁੰਡਾ ਇਹਨੂੰ ਤੰਗ ਤੁੰਗ ਕਰਦਾ, ਉਹਦੇ ਕਰਕੇ ਟੈਨਸ਼ਨ ਲਈ ਬੈਠੀ ਆ, ਕੋਈ ਗੱਲ ਨਹੀਂ, ਮੈਂ ਮੁੰਡੇ ਦਾ ਨੰਬਰ ਲੈ ਲਿਆ ਤੇ ਮੈਂ ਉਹਨੂੰ ਸਮਝਾ ਦੂੰਗਾ। ਨਿਸ਼ਾ ਕਹਿੰਦੀ ਕੋਈ ਗੱਲ ਨਹੀਂ, ਸਮਝਾ ਦੀਂ, ਐਵੇਂ ਨਿਆਣੀ ਨੂੰ ਤੰਗ ਕਰਦਾ। ਉਸ ਤੋਂ ਬਾਅਦ ਸ਼ਿਵਾਨੀ ਇੱਕ ਦਿਨ ਹੋਰ ਰਹਿੰਦੀ ਆ, ਫਿਰ ਵਾਪਸ ਘਰੇ ਆ ਜਾਂਦੀ ਆ ਆਪਦੇ। ਤੇ ਜੱਸਾ ਮਾਂ ਦਾ ਪੁੱਤ ਕੀ ਕਰਦਾ, ਦੂਜੇ ਤੀਜੇ ਦਿਨ ਫਿਰ ਆਪਦੀ ਘਰ ਵਾਲੀ ਨਿਸ਼ਾ ਨੂੰ ਨਾਲ ਚੱਕਦਾ ਤੇ ਸਹੁਰਿਆਂ ਘਰੇ ਆ ਵੜਦਾ। ਇੱਥੇ ਜੱਸਾ ਬੜਾ ਹੱਸ ਹੱਸ ਗੱਲਾਂ ਕਰਦਾ ਸੀ, ਜੱਸੇ ਦਾ ਪੂਰਾ ਸੁਭਾਅ ਚੇਂਜ ਹੋ ਜਾਂਦਾ। ਜੱਸਾ ਆਪਦੇ ਸੱਸ ਸਹੁਰੇ ਨੂੰ ਮੰਮੀ ਡੈਡੀ ਜੀ, ਮੰਮੀ ਡੈਡੀ ਜੀ ਕਰਦਾ ਫਿਰੇ, ਆਪਦੇ ਸਾਲੇ ਨੂੰ ਵੀ ਭਰਾ ਭਰਾ ਕਹਿੰਦਾ ਫਿਰੇ, ਬੜਾ ਮਿੱਠਾ ਹੋ ਕੇ ਬੋਲੇ ਸਾਰੇ ਪਰਿਵਾਰ ਨਾਲ। ਤੇ ਕਿਤੇ ਨਾ ਕਿਤੇ ਨਿਸ਼ਾ ਦਾ ਪਰਿਵਾਰ ਵੀ ਖੁਸ਼ ਹੋ ਗਿਆ ਵੀ ਸਾਡਾ ਜਵਾਈ ਬਹੁਤ ਚੰਗਾ, ਵੀ ਸਾਨੂੰ ਮਾਂ ਪਿਓ ਦੇ ਬਰਾਬਰ ਸਮਝਦਾ ਆਪਦੇ ਦੇ, ਹਨਾ, ਵੀ ਸਾਡੇ ਘਰ ਪੁੱਤਾਂ ਦਾ ਰਹਿੰਦਾ। ਜੱਸੇ ਨੇ ਫਿਰ ਮਾਂ ਦੇ ਪੁੱਤ ਨੇ ਮਹੀਨੇ ਬਾਅਦ, ਕਦੇ 15 ਦਿਨਾਂ ਬਾਅਦ, ਕਦੇ 2 ਮਹੀਨਿਆਂ ਬਾਅਦ ਗੇੜੇ ਤੇ ਗੇੜਾ ਸਹੁਰਿਆਂ ਘਰੇ ਬੰਨ੍ਹੀ ਰੱਖਿਆ ਕਰਨਾ। ਗੇੜੇ ਤੇ ਗੇੜਾ ਹੁਣ ਕਿਉਂ ਮਾਰਦਾ ਸੀਗਾ? ਕਿਉਂਕਿ ਸਾਲੀ ਨੂੰ ਮਿਲਣ ਆਉਂਦਾ ਸੀ ਸ਼ਿਵਾਨੀ ਨੂੰ। ਰਾਤ ਬਰਾਤੇ ਅੱਖ ਬਚਾ ਕੇ ਸਾਲੀ ਨੇ ਵੀ ਕਿਤੇ ਬਾਥਰੂਮ 'ਚ ਵੜ ਜਾਇਆ ਕਰਨਾ, ਜੱਸੇ ਨੇ ਵੀ ਅੱਖ ਬਚਾ ਕੇ ਬਾਥਰੂਮ 'ਚ ਵੜ ਜਾਇਆ ਕਰਨਾ, ਬਾਥਰੂਮ ਕਰਨ ਦੇ ਬਹਾਨੇ। ਉੱਥੇ ਇਹਨਾਂ ਨੇ ਆਪਦੀ ਮਾੜੀ ਮੋਟੀ ਰੰਗ ਰਲੀਆਂ ਮਨਾ ਲਿਆ ਕਰਨੀਆਂ। ਕਹਿਣ ਦਾ ਮਤਲਬ ਕਿ ਜੀਜੇ ਤੇ ਸਾਲੀ ਦਾ ਆਪਸ 'ਚ ਪੂਰਾ ਝਾਕਾ ਖੁੱਲ੍ਹ ਗਿਆ। ਓਨੇ ਟਾਈਮ ਤੱਕ ਜਿਹੜੀ ਨਿਸ਼ਾ ਸੀ, ਇਹ ਪ੍ਰੈਗਨੈਂਟ ਹੋ ਗਈ। ਨਿਸ਼ਾ ਨੂੰ ਹੁਣ ਡਾਕਟਰ ਨੇ ਦੱਸਤਾ ਵੀ ਤੁਹਾਨੂੰ ਬੈੱਡ ਰੈਸਟ ਕਰਨੀ ਪਊਗੀ, ਤੁਸੀਂ ਘਰ ਦਾ ਕੰਮ ਨਹੀਂ ਕਰਨਾ। ਹੁਣ ਜੱਸਾ ਆਖੇ ਵੀ ਇਹ ਤਾਂ ਕੰਮ ਹੀ ਲੋਟ ਆ ਗਿਆ। ਜੱਸਾ ਕਹਿੰਦਾ ਕੋਈ ਗੱਲ ਨਹੀਂ, ਤੂੰ ਬੈੱਡ ਰੈਸਟ ਕਰ ਤੇ ਆਪਾਂ ਸ਼ਿਵਾਨੀ ਨੂੰ ਇੱਥੇ ਲੈ ਆਉਂਦੇ ਆ ਤੇ ਉਹ ਘਰ ਦਾ ਕੰਮ ਕਰ ਛੱਡਿਆ ਕਰੂ ਮਾੜਾ ਮੋਟਾ, ਨਾਲੇ ਤੇਰਾ ਟਾਈਮ ਪਾਸ ਹੋ ਜੂ, ਨਾਲੇ ਸ਼ਿਵਾਨੀ ਦਾ ਟਾਈਮ ਪਾਸ ਹੋਈ ਜਾਊਗਾ। ਉਹ ਕਹਿੰਦੀ ਚੱਲ ਠੀਕ ਆ। ਹੁਣ ਜੱਸੇ ਦੀ ਸ਼ਿਵਾਨੀ ਨਾਲ ਫੋਨ ਤੇ ਗੱਲਬਾਤ ਹੁੰਦੀ ਸੀ ਬਾਹਰੋਂ ਬਾਹਰ।
ਚਲੋ ਜੀ, ਜੱਸਾ ਇੱਕ ਦਿਨ ਜਾਂਦਾ, ਸ਼ਿਵਾਨੀ ਨੂੰ ਲੈ ਆਉਂਦਾ ਆਪਦੇ ਘਰੇ। ਚਲੋ ਜੀ, ਫਿਰ ਉਹੀ ਕੰਮ, ਜਦੋਂ ਕਿਤੇ ਨਿਸ਼ਾ ਨੇ ਬਾਥਰੂਮ 'ਚ ਨਹਾਉਣ ਨੂਣ ਜਾਇਆ ਕਰਨਾ ਤੇ ਜੱਸੇ ਨੇ ਤੇ ਸ਼ਿਵਾਨੀ ਨੇ ਆਪਸ ਦੇ ਵਿੱਚ ਸਰੀਰਕ ਸੰਬੰਧ ਬਣਾਉਣ ਲੱਗ ਜਾਇਆ ਕਰਨਾ। ਜਦੋਂ ਰਾਤ ਨੂੰ ਨਿਸ਼ਾ ਨੇ ਸੌਣਾ ਕਰਨਾ, ਇਹਨਾਂ ਨੇ ਦੁੱਧ 'ਚ ਨੀਂਦ ਦੀਆਂ ਗੋਲੀਆਂ ਘੋਲ ਕੇ ਨਿਸ਼ਾ ਨੂੰ ਪਿਆ ਦਿਆ ਕਰਨੀਆਂ ਤੇ ਮੁੜ ਕੇ ਰਾਤ ਨੂੰ ਇਹਨਾਂ ਨੇ ਜੱਫੋ ਜੱਫੀ ਹੋਏ ਰਿਹਾ ਕਰਨਾ। ਹੁਣ ਦੇਖ ਲਓ ਵੀ ਇਸ਼ਕ ਕਿੱਡੀ ਕੁੱਤੀ ਚੀਜ਼ ਆ। ਨਾਲੇ ਜੱਸੇ ਨੂੰ ਪਤਾ ਹੈ ਕਿ ਜਿਹੜੀ ਨਿਸ਼ਾ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਆ, ਫਿਰ ਵੀ ਇਹਨੂੰ ਨੀਂਦ ਦੀਆਂ ਗੋਲੀਆਂ ਦੁੱਧ 'ਚ ਘੋਲ ਕੇ ਪਿਆ ਦਿੰਦਾ ਸੀ ਪਤੰਦਰ, ਇੱਕ ਸਿਰਫ 2 ਮਿੰਟ ਦੇ ਸਵਾਦ ਪਿੱਛੇ। ਚਲੋ ਜੀ, ਇਸੇ ਤਰ੍ਹਾਂ ਕੰਮ 15-20 ਦਿਨ ਲਗਾਤਾਰ ਜੋਰਾਂ ਸ਼ੋਰਾਂ ਤੇ ਚੱਲਦਾ ਤੇ ਇੱਕ ਦਿਨ ਇਹ ਦੋਨੇ ਜਣੇ ਆਪਸ ਦੇ ਵਿੱਚ ਸਾਰਾ ਕੁਝ ਕਰ ਰਹੇ ਹੁੰਦੇ ਆ ਤੇ ਅਚਾਨਕ ਨਿਸ਼ਾ ਦੀ ਅੱਖ ਖੁੱਲਦੀ ਹੈ ਤੇ ਨਿਸ਼ਾ ਇਹਨਾਂ ਦੋਨਾਂ ਨੂੰ ਰੰਗੇ ਹੱਥੀਂ ਫੜ ਲੈਂਦੀ ਹੈ। ਜਦੋਂ ਨਿਸ਼ਾ ਰੰਗੇ ਹੱਥੀਂ ਫੜ ਲੈਂਦੀ ਹੈ ਤੇ ਜਿਹੜੀ ਨਿਸ਼ਾ ਹੁੰਦੀ ਆ, ਉਹ ਥੱਪੜਾਂ ਦੇ ਨਾਲ ਸ਼ਿਵਾਨੀ ਨੂੰ ਬਹੁਤ ਕੁੱਟਦੀ ਆ। ਆਪਦੇ ਘਰ ਵਾਲੇ ਜੱਸੇ ਨੂੰ ਵੀ ਗਾਲਾਂ ਗੂਲਾਂ ਕੱਢਦੀ ਆ। ਪਰ ਜਿਹੜੀ ਨਿਸ਼ਾ ਹੁੰਦੀ ਆ, ਉਹ ਆਪਦੇ ਸਹੁਰੇ ਨੂੰ ਕੁਝ ਨਹੀਂ ਦੱਸਦੀ। ਨਿਸ਼ਾ ਨੂੰ ਐ ਸੀ ਵੀ ਮੈਂ ਆਪਦੇ ਸਹੁਰੇ ਕੋਲੇ ਗੱਲ ਕੀਤੀ ਜਾਂ ਆਪਦੇ ਪੇਕਿਆਂ ਦੀ ਗੱਲ ਕੀਤੀ, ਨਾਲੇ ਮੇਰੇ ਘਰ ਵਾਲੇ ਦੀ ਬਦਨਾਮੀ ਹੋਊਗੀ, ਨਾਲੇ ਮੇਰੀ ਭੈਣ ਦੀ ਬਦਨਾਮੀ ਹੋਊਗੀ। ਉਹ ਇਸ ਗੱਲ ਤੇ ਮਿੱਟੀ ਪਾ ਦਿੰਦੀ ਆ, ਪਰ ਸ਼ਿਵਾਨੀ ਨੂੰ ਕਹਿ ਦਿੰਦੀ ਕਿ ਤੂੰ ਇੱਥੋਂ ਚਲੀ ਜਾ, ਕੋਈ ਚੱਕਰ ਨਹੀਂ, ਮੈਂ ਘਰੇ ਨੌਕਰਾਣੀ ਰੱਖ ਲੂੰਗੀ ਪੋਚਾ ਪੋਚਾ ਲਾਉਣ, ਰੋਟੀ ਪਾਣੀ ਪਕਾਉਣ ਨੂੰ, ਤੂੰ ਇੱਥੋਂ ਜਾ। ਚਲੋ ਜੀ, ਸ਼ਿਵਾਨੀ ਭਰੇ ਮਨ ਦੇ ਨਾਲ ਉੱਥੋਂ ਬੱਸੇ ਚੜ੍ਹ ਕੇ ਆਪਦੇ ਘਰੇ ਆ ਜਾਂਦੀ ਹੈ। 15-20 ਦਿਨ ਫਿਰ ਲੰਘਦੇ ਆ, ਸ਼ਿਵਾਨੀ ਚੱਕਦੀ ਆ ਝੋਲਾ, ਫਿਰ ਜਾ ਕੇ ਭੈਣ ਘਰੇ ਵੜ ਜਾਂਦੀ ਆ, ਫਿਰ ਜਾ ਕੇ ਨਿਸ਼ਾ ਦੇ ਪੈਰੀਂ ਪੈ ਜਾਂਦੀ ਹੈ ਕਿ ਦੀਦੀ, ਮੈਥੋਂ ਗਲਤੀ ਹੋ ਗਈ, ਮੈਂ ਗਾਂਹ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀ, ਮੈਨੂੰ ਮਾਫ ਕਰ ਦੇ, ਮਾਫ ਕਰ ਦੇ। ਚਲੋ ਜੀ, ਇੱਕ ਵਾਰੀ ਉਹ ਮਾਫ ਵੀ ਕਰ ਦਿੰਦੀ ਹੈ। ਉਸ ਤੋਂ ਬਾਅਦ ਨਿਸ਼ਾ ਫਿਰ ਆਪਦੀ ਭੈਣ ਤੇ ਯਕੀਨ ਕਰ ਲੈਂਦੀ ਆ। ਮਹੀਨਾ 2 ਮਹੀਨੇ ਵਧੀਆ ਸਾਰਾ ਕੁਝ ਚੱਲਦਾ। ਨਿਸ਼ਾ ਦੇ ਦਿਮਾਗ 'ਚੋਂ ਇਹ ਗੱਲ ਨਿਕਲ ਜਾਂਦੀ ਹੈ ਵੀ ਹਾਂ, ਵੀ ਇਹਨਾਂ ਦੇ ਆਪਸ ਦੇ ਵਿੱਚ ਕੁਝ ਹੈਗਾ। ਉਹਨੂੰ ਐਂ ਲੱਗਦਾ ਵੀ ਚਲੋ ਨਿਆਣੀ ਕੋਲੋਂ ਗਲਤੀ ਹੋ ਗਈ, ਚਲੋ ਮਿੱਟੀ ਪਾ ਦਿਓ। ਉਸ ਤੋਂ ਬਾਅਦ ਨਿਸ਼ਾ ਦੇ ਘਰੇ ਇੱਕ ਧੀ ਜਨਮ ਲੈਂਦੀ ਹੈ। ਨਿਸ਼ਾ ਹੁਣ ਮਾਂ ਬਣ ਜਾਂਦੀ ਹੈ। ਹੁਣ ਮਹੀਨਾ ਡੇਢ ਨਿਸ਼ਾ ਨੇ ਕੰਮ ਜਮਾਂ ਨਹੀਂ ਸੀ ਕਰਨਾ। ਸ਼ਿਵਾਨੀ ਫਿਰ ਉੱਥੇ ਰਹਿਣ ਲਈ ਚਲੀ ਜਾਂਦੀ ਹੈ। ਜਦੋਂ ਉੱਥੇ ਫਿਰ ਰਹਿਣ ਲਈ ਚਲੀ ਜਾਂਦੀ ਆ ਤੇ ਜੱਸਾ ਤੇ ਸ਼ਿਵਾਨੀ ਫਿਰ ਆਪਸ ਦੇ ਵਿੱਚ ਉਹੀ ਕੰਮ ਚਲਾ ਲੈਂਦੇ ਆ। ਫਿਰ ਇਹ ਜਦੋਂ ਇਹਨਾਂ ਦਾ ਦਾਅ ਲੱਗਿਆ ਕਰੇ, ਦਾਅ ਲਾ ਲਿਆ ਕਰਨ, ਆਪਸ 'ਚ ਸਾਰਾ ਕੁਝ ਕਰ ਕਰਾ ਲਿਆ ਕਰਨ। ਚਲੋ ਜੀ, ਨਿਸ਼ਾ ਇਹਨਾਂ ਨੂੰ ਫਿਰ ਰੰਗੇ ਹੱਥੀਂ ਫੜ ਲੈਂਦੀ ਹੈ। ਫਿਰ ਨਿਸ਼ਾ ਸ਼ਿਵਾਨੀ ਦੇ ਮੂੰਹ ਤੇ ਥੱਪੜ ਮਾਰ ਕੇ, ਇਹਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦੀ ਹੈ ਤੇ ਆਪਦੇ ਘਰ ਵਾਲੇ ਨੂੰ ਬਹੁਤ ਉੱਚਾ ਨੀਵਾਂ ਬੋਲਦੀ ਹੈ। ਪਰ ਨਿਸ਼ਾ ਫਿਰ ਵੀ ਇੱਕ ਸਿਆਣਪ ਵਰਤਦੀ ਹੈ, ਫਿਰ ਵੀ ਆਪਦੇ ਸਹੁਰੇ ਕੋਲੇ, ਆਪਦੇ ਪੇਕਿਆਂ ਤੇ ਕੋਈ ਗੱਲ ਨਹੀਂ ਕਰਦੀ। ਚਲੋ ਜੀ, ਸ਼ਿਵਾਨੀ ਰੋਂਦੀ ਕੁਰਲਾਉਂਦੀ ਆਪਦੇ ਘਰੇ ਚਲੀ ਜਾਂਦੀ ਹੈ ਤੇ ਫਿਰ ਫੋਨ ਕਰਕੇ ਜੱਸੇ ਨੂੰ ਕਹਿੰਦੀ ਹੈ ਕਿ ਜੱਸਿਆ, ਇੱਕ ਪਾਸਾ ਕਰ ਲਾ। ਫਿਰ ਜੀਜਾ ਕਹਿਣਾ ਵੀ ਛੱਡ ਜਾਂਦੀ ਹੈ, ਕਿਉਂਕਿ ਆਸ਼ਕ ਜੂ ਹੋ ਗਿਆ। ਜਾਂ ਮੈਂ ਮਰੂੰਗੀ ਤੇ ਜਾਂ ਮੇਰੀ ਭੈਣ ਨੂੰ ਮਾਰ ਦੇ, ਜੇ ਤੂੰ ਭੈਣ ਨੂੰ ਨਹੀਂ ਮਾਰਨਾ ਤੇ ਫਿਰ ਮੈਂ ਮਰ ਜਾਣਾ। ਹੁਣ ਤੁਹਾਨੂੰ ਪਤਾ ਹੈ ਵੀ ਬਗਾਨੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ। ਹੁਣ ਜੱਸੇ ਨੂੰ ਸਾਲੀ ਦਾ ਮੋਹ ਬਾਹਲਾ ਆਉਂਦਾ ਸੀਗਾ, ਕਿਉਂਕਿ ਘਰ ਵਾਲੀ ਤਾਂ ਕੋਲ ਰਹਿੰਦੀ ਸੀਗੀ। ਉਹ ਤਾਂ ਫਿਰ ਤੁਹਾਨੂੰ ਪਤਾ ਘਰੇ ਰਹਿ ਰਹਿ ਕੇ ਬੰਦੇ ਦਾ ਮਨ ਫਿੱਕਾ ਜਿਹਾ ਪੈ ਜਾਂਦਾ। ਚਲੋ ਜੀ, ਜੱਸੇ ਨੇ ਸਾਲੀ ਪਿੱਛੇ ਲੱਗ ਕੇ ਘਰ ਵਾਲੀ ਦਾ ਕਤਲ ਕਰਤਾ ਤੇ ਕਤਲ ਵੀ ਇਹੋ ਜਿਹੇ ਤਰੀਕੇ ਨਾਲ ਕਰਦਾ, ਏਡੇ ਕੁ ਤਗੜੇ ਤਰੀਕੇ ਨਾਲ ਕਰਦਾ ਵੀ ਕਿਸੇ ਵੀ ਰਿਸ਼ਤੇਦਾਰ ਨੂੰ, ਜੱਸੇ ਦੇ ਪਿਓ ਨੂੰ, ਕਿਸੇ ਨੂੰ ਵੀ ਸ਼ੱਕ ਨਹੀਂ ਹੁੰਦਾ। ਚਲੋ ਜੀ, ਉਸ ਤੋਂ ਬਾਅਦ ਜਿਹੜਾ ਜੱਸਾ ਹੁੰਦਾ, ਇਹ ਆਪਦੀ ਘਰਵਾਲੀ ਨੂੰ ਘਰੋਂ ਗੱਡੀ 'ਚ ਬਿਠਾ ਕੇ ਲੈ ਜਾਂਦਾ। ਰਸਤੇ 'ਚ ਕਿਸੇ ਸੁੰਨੀ ਜਿਹੀ ਜਗ੍ਹਾ ਦੇਖ ਕੇ ਤੇ ਘਰਵਾਲੀ ਦੇ ਚਾਕੂ ਮਾਰਨੇ ਸ਼ੁਰੂ ਕਰ ਦਿੰਦਾ। ਇੰਨੇ ਕੁ ਚਾਕੂ ਮਾਰਦਾ ਕਿ ਘਰ ਵਾਲੀ ਥਾਂ ਤੇ ਹੀ ਮਰ ਜਾਂਦੀ ਹੈ। ਜਿਹੜੀ ਛੋਟੀ ਜਿਹੀ ਬੱਚੀ ਹੁੰਦੀ ਹੈ ਕੋਲ, ਉਹਨੂੰ ਪਿਛਲੀ ਸੀਟ ਤੇ ਪਾ ਦਿੰਦਾ, ਵਿਚਾਰੀ ਰੋਂਦੀ ਕੁਰਲਾਉਂਦੀ ਰਹਿੰਦੀ ਆ। ਫਿਰ ਇਹ ਆਪਦੀ ਘਰ ਵਾਲੀ ਦੀ ਲਾਸ਼ ਨੂੰ ਠਿਕਾਣੇ ਲਾਉਣ ਬਾਰੇ ਸੋਚਦਾ। ਚਲੋ ਜੀ, ਜਦੋਂ ਲਾਸ਼ ਠਿਕਾਣੇ ਨਹੀਂ ਲੱਗਦੀ ਕਿਤੇ ਵੀ, ਇਹਨੂੰ 10-15 ਘੰਟੇ ਹੋ ਜਾਂਦੇ ਆ, ਕਦੇ ਕਿੱਧਰ ਗੱਡੀ ਲੈ ਜਾਇਆ ਕਰੇ, ਕਦੇ ਕਿੱਧਰ ਗੱਡੀ ਲੈ ਜਾਇਆ ਕਰੇ। ਫਿਰ ਹਾਰ ਕੇ ਇਹ ਬੰਦਾ ਆਪਦੀਆਂ ਬਾਹਾਂ ਤੇ, ਛਾਤੀ ਛੂਤੀ ਤੇ ਮਾੜੇ ਮੋਟੇ ਚਾਕੂ ਨਾਲ ਝਰੀਟਾਂ ਮਾਰ ਕੇ ਤੇ ਹਸਪੀਟਲ ਚਲਾ ਜਾਂਦਾ। ਜਦੋਂ ਹਸਪੀਟਲ ਆਪਦੀ ਘਰ ਨੂੰ ਲੈ ਕੇ ਜਾਂਦਾ, ਡਾਕਟਰ ਵੇਖਦੇ ਆ ਵੀ ਇਹ ਤਾਂ ਜ਼ਖਮ ਲਗਭਗ 10-15 ਘੰਟੇ ਪੁਰਾਣੇ ਆ, ਵੀ ਜਿਹੜੇ ਇਹਦੇ ਜ਼ਖਮ ਆ ਇਹ ਤਾਜ਼ੇ ਆ। ਇਹਨੇ ਜਾ ਕੇ ਡਾਕਟਰਾਂ ਨੂੰ ਦੱਸਿਆ ਕਿ ਰਸਤੇ ਵਿੱਚ ਕੁਝ ਗੁੰਡੇ ਸਾਨੂੰ ਲੁੱਟਣ ਪੈ ਗਏ ਸੀਗੇ ਤੇ ਉਹਨਾਂ ਨੇ ਚਾਕੂ ਮਾਰੇ ਤੇ ਮੇਰੀ ਘਰ ਵਾਲੀ ਦਾ ਆਹ ਹਾਲ ਹੋ ਗਿਆ ਤੇ ਕੁਝ ਚਾਕੂ ਮੇਰੇ ਮਾਰੇ, ਪਰ ਮੈਂ ਆਪਦੀ ਧੀ ਦਾ ਔਖੇ ਸੌਖੇ ਨੇ ਬਚਾਅ ਕਰ ਲਿਆ। ਹੁਣ ਡਾਕਟਰਾਂ ਨੂੰ ਸ਼ੱਕ ਹੋ ਜਾਂਦਾ ਵੀ ਜਿਹੜੇ ਘਰ ਵਾਲੀ ਦੇ ਚਾਕੂ ਚੂਕੂ ਵੱਜੇ ਆ, ਉਹ 10-15 ਘੰਟੇ ਪੁਰਾਣੇ ਲੱਗਦੇ ਪਏ ਆ, ਜਿਹੜੇ ਹੁਣ ਜੱਸੇ ਦੇ ਵੱਜੇ ਆ ਇਹ ਤਾਜ਼ੇ ਲੱਗਦੇ ਆ, ਤੇ ਇਹ ਕਹਿੰਦਾ ਵੀ ਸਾਨੂੰ ਰਾਹ 'ਚ ਲੁੱਟਣ ਪੈ ਗਏ ਸੀਗੇ, ਜੇ ਚੋਰਾਂ ਨੇ ਮਾਰੇ ਹੋਏ ਆ ਤੇ ਫਿਰ ਇਹਦੇ ਜ਼ਖਮ ਤਾਜ਼ੇ ਕਿਵੇਂ ਆ? ਕਿਤੇ ਨਾ ਕਿਤੇ ਡਾਕਟਰਾਂ ਨੂੰ ਸ਼ੱਕ ਹੋਇਆ, ਡਾਕਟਰਾਂ ਨੇ ਪੁਲਿਸ ਨੂੰ ਸੱਦ ਲਿਆ। ਚਲੋ ਇਹ ਪੁਲਿਸ ਆ ਕੇ ਸਾਰਾ ਕੁਝ ਦੇਖਦੀ ਆ, ਪੁੱਛ ਪੜਤਾਲ ਕਰਦੀ ਆ। ਜੱਸਾ ਉਹੀ ਪਲੈਨਿੰਗ ਵਰਤਦਾ ਵੀ ਹਾਂ, ਰਾਹ 'ਚ ਸਾਨੂੰ ਲੁੱਟਣ ਵਾਲੇ ਪੈ ਗਏ ਸੀਗੇ, ਉਹ ਸਾਰੇ ਚਾਕੂ ਮਾਰਨ ਲੱਗ ਗਏ ਤੇ ਮੇਰੀ ਘਰ ਵਾਲੀ ਦੇ ਚਾਕੂ ਜ਼ਿਆਦਾ ਵੱਜ ਗਏ ਤੇ ਇਹਦੀ ਮੌਤ ਹੋ ਗਈ। ਚਲੋ ਇਹ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਹੁਣ ਕੀ ਹੁੰਦਾ ਵੀ ਜਦੋਂ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਤਾਂ ਇਹ ਗੱਲ ਦਾ ਪਤਾ ਲੱਗਦਾ ਵੀ ਇਹਦਾ ਕਤਲ ਲਗਭਗ 15-16 ਘੰਟੇ ਪਹਿਲਾਂ ਹੋਇਆ ਤੇ ਲਗਭਗ 15 ਘੰਟਿਆਂ ਬਾਅਦ ਇਹਨੂੰ ਹਸਪੀਟਲ ਇਹ ਬੰਦਾ ਲੈ ਕੇ ਆਇਆ। ਹੁਣ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ, ਜੱਸਾ ਆਪਦੇ ਜਾਲ 'ਚ ਆਪੇ ਹੀ ਫਸ ਗਿਆ, ਕਿਉਂਕਿ ਜੱਸੇ ਨੇ ਇਹ ਦੱਸਿਆ ਸੀਗਾ ਕਿ ਹਾਂ, ਹੁਣੇ ਹੀ ਉਹਨਾਂ ਨੇ ਸਾਨੂੰ ਚਾਕੂ ਮਾਰਿਆ ਤੇ ਮੈਂ ਸਿੱਧਾ ਇਹਨੂੰ ਹਸਪੀਟਲ 'ਚ ਲੈ ਕੇ ਆ ਗਿਆ। ਫਿਰ ਪੁਲਿਸ ਨੇ ਜੱਸੇ ਨੂੰ ਚੱਕ ਲਿਆ। ਜਦੋਂ ਪਟਾ ਚੜ੍ਹਿਆ, ਜੱਸਾ ਸਾਰਾ ਕੁਝ ਮੰਨ ਗਿਆ ਵੀ ਹਾਂ, ਸਾਲੀ ਦੇ ਚੱਕਰ 'ਚ ਮੈਂ ਆਹ ਕੁਝ ਕਰ ਲਿਆ। ਫਿਰ ਜੱਸਾ ਵੀ ਜੇਲ੍ਹ 'ਚ ਤੇ ਸਾਲੀ ਵੀ ਜੇਲ੍ਹ 'ਚ, ਦੋਨਾਂ ਨੂੰ ਫਿਰ ਉਮਰ ਕੈਦ ਬੋਲ ਗਈ। ਸਾਲੀ ਪਿੱਛੇ ਲੱਗ ਕੇ ਆਪਦੀ ਜ਼ਿੰਦਗੀ ਵੀ ਨਰਕ ਬਣਾ ਲਈ, ਸਾਲੀ ਦੀ ਵੀ ਨਰਕ ਬਣ ਗਈ। ਇੱਕ ਛੋਟੀ ਜਿਹੀ ਜਵਾਕੜੀ ਦੀ ਮਾਂ ਖੋਹ ਲਈ, ਉਹਦਾ ਕਤਲ ਕਰਤਾ, ਸਾਰਾ ਘਰ ਬਰਬਾਦ ਹੋ ਗਿਆ। 28 ਕਿੱਲਿਆਂ ਦਾ ਮਾਲਕ, ਆੜ੍ਹਤ ਦਾ ਕੰਮ, ਸਾਰਾ ਕੁਝ ਬੰਦੇ ਨੇ ਤਬਾਹ ਕਰ ਲਿਆ ਸਿਰਫ 2 ਮਿੰਟ ਦੇ ਸਵਾਦ ਪਿੱਛੇ। ਇੱਕ ਸਾਲੀ ਦੀ ਚਸਕੇ ਪਿੱਛੇ ਸਾਰਾ ਘਰ ਪੱਟ ਲਿਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਬਹੁਤ ਸਾਰੇ ਇਹੋ ਜਿਹੇ ਬੰਦੇ ਹੈਗੇ ਆ ਜਿਹੜੇ ਕਿ ਸਾਲੀ ਦੀ ਚਸਕਿਆਂ ਪਿੱਛੇ ਆਪਦਾ ਘਰ ਪੱਟ ਲੈਂਦੇ ਆ, ਆਪਦਾ ਘਰ ਤਬਾਹ ਕਰ ਲੈਂਦੇ ਆ। ਸ਼ਾਇਦ ਆਹ ਵੀਡੀਓ ਦੇਖ ਕੇ ਉਹ ਸਿਆਣੇ ਹੋ ਜਾਣ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।